ਡਾਕਟਰ ਇੰਦਰਬੀਰ ਸਿੰਘ ਨਿੱਝਰ ਨੇ ਚੀਫ ਖਾਲਸਾ ਦੀਵਾਨ ਦੀਆਂ ਨਵੀਆਂ ਨਕੋਰੀਆਂ ਬੱਸਾਂ ਕੇਜਰੀਵਾਲ ਦੀ ਰੈਲੀ ਜੋ ਕਿ ਗੁਰਦਾਸਪੁਰ ਵਿਖੇ ਹੋਈ ਸੀਗੀ, ਬੱਸ ਸਟੈਂਡ ਦਾ ਉਦਘਾਟਨ ਕਰਨ ਵਾਸਤੇ ਅਤੇ ਹੋਰ ਰੈਲੀਆਂ ਦੇ ਵਿੱਚ ਇਹਨਾਂ ਨੇ ਉੱਥੇ ਚੀਫ ਖਾਲਸਾ ਦੀਵਾਨ ਦੀਆਂ ਨਵੀਆਂ ਨਕੋਰੀਆਂ ਬੱਸਾਂ ਭੇਜੀਆਂ ਨੇ। ਭਗਵੰਤ ਮਾਨ ਦੇ ਇਸ਼ਾਰੇ ਉੱਤੇ ਉਹਨਾਂ ਬੱਸਾਂ ਨੂੰ ਸਿਆਸੀ ਕੰਮਾਂ ਵਾਸਤੇ ਭੇਜ ਕੇ ਵਿਦਿਆਰਥੀਆਂ ਦੇ ਫੰਡਾਂ ਦੀ, ਗੁਰੂ ਦੇ ਘਰ ਦੀ ਗੋਲਕ ਦੀ ਦੁਰਵਰਤੋਂ ਕੀਤੀ ਹੈ। ਨੋਟਿਸ ਲਿਆ ਹੈ। ਹੋਰ ਇੱਕ ਵਿੱਦਿਅਕ ਸੰਸਥਾ ਅਤੇ ਧਾਰਮਿਕ ਸੰਸਥਾ ਦਾ ਉਹਨਾਂ ਨੇ ਇੱਕ ਸਿਆਸੀਕਰਨ ਕਰਕੇ ਜਿਹੜਾ ਸਿੱਖਾਂ ਦੇ ਹਿਰਦਿਆਂ ਨੂੰ ਵਲੂੰਧਰਿਆ ਹੈ। ਡਾਕਟਰ ਇੰਦਰਬੀਰ ਸਿੰਘ ਨਿੱਝਰ, ਜੋ ਕਿ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਨੇ ਅਤੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਉਹ ਕੇਜਰੀਵਾਲ ਦਿੱਲੀ ਦੇ ਇਸ਼ਾਰਿਆਂ ਦੇ ਉੱਤੇ, ਭਗਵੰਤ ਮਾਨ ਦੇ ਇਸ਼ਾਰਿਆਂ ਦੇ ਉੱਤੇ ਇੱਕ ਸੰਸਥਾ ਨੂੰ ਬਰਬਾਦ ਕਰਨ ਦੇ ਲਈ ਉਹ ਤੁਲਿਆ ਹੋਇਆ। congress ਦੀ ਅਗਰ ਰੈਲੀ ਹੋਏਗੀ, ਭਾਜਪਾ ਦੀ ਰੈਲੀ ਹੋਏਗੀ, akali dal ਦੀ ਰੈਲੀ ਹੋਏਗੀ ਜਾਂ ਹੋਰ ਕੋਈ ਰੈਲੀਆਂ ਹੋਣਗੀਆਂ, ਤਾਂ ਉੱਥੇ ਵੀ ਚੀਫ ਖਾਲਸਾ ਦੀਵਾਨ ਦਾ ਸਰਮਾਇਆ, ਚੀਫ ਖਾਲਸਾ ਦੀਵਾਨ ਦੀ ਸੰਪਤੀ, ਜਿਹੜੀ ਕਿ ਵਿਦਿਆਰਥੀਆਂ ਦੀ ਜਾਇਦਾਦ ਹੈ, ਵਿਦਿਆਰਥੀਆਂ ਦਾ ਹੱਕ ਬਣਦਾ ਹੈ ਕਿ ਉਹਨਾਂ ਨੂੰ ਉੱਥੇ ਵੀ ਭੇਜਿਆ ਜਾਏਗਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਾ ਦਿਨ ਸੀਗਾ। ਸਾਰਾ ਸਿੱਖ ਜਗਤ ਉਸ ਸ਼ਹਾਦਤ ਦੇ ਪ੍ਰੋਗਰਾਮ ਨੂੰ ਮਨਾ ਰਿਹਾ। ਹੋਰ ਇਹਨਾਂ ਨੇ ਕੀ ਕੀਤਾ? ਆਪਣੇ ਸਕੂਲਾਂ ਦੇ ਵਿੱਚ, ਲੁਧਿਆਣੇ ਦੇ ਸਕੂਲ ਦੇ ਵਿੱਚ ਉਹਨਾਂ ਨੇ ਕੀ ਕੀਤਾ ਹੈ? ਉੱਥੇ ਐਨੂਅਲ ਫੰਕਸ਼ਨ ਰੱਖਿਆ। ਐਨੂਅਲ ਫੰਕਸ਼ਨ ਰੱਖ ਕੇ ਉੱਥੇ ਇੱਕ ਦੂਸਰੇ ਨੂੰ ਸਰੋਪਾ ਦਿੱਤੇ ਜਾ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਹੋਰ ਇੱਥੇ ਤੱਕ ਕਿ ਇੱਕ ਸਕੂਲ ਦੇ ਵਿੱਚ ਜਿਹੜੀਆਂ ਲੈਬੋਰਟਰੀਜ਼ ਦਾ ਉਦਘਾਟਨ ਕੀਤਾ ਗਿਆ, ਉੱਥੇ ਇਹਨਾਂ ਨੇ ਕੇਕ ਕੱਟੇ। ਕਿ ਉਹਨਾਂ ਸਮਾਗਮਾਂ ਦੇ ਵਿੱਚ ਇੱਕ ਪਾਸੇ ਸਾਰਾ ਸਿੱਖ ਜਗਤ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹਾਦਤ ਦਾ ਦਿਨ ਮਨਾ ਰਿਹਾ ਹੈ, ਦੂਜੇ ਪਾਸੇ ਸਾਡੇ ਕੋਲ ਵੀਡੀਓਜ਼ ਨੇ ਕਿ ਇਹ ਭੰਗੜੇ ਪਾ ਰਹੇ ਨੇ। ਜਿੱਥੇ ਇੱਕ ਪਾਸੇ ਸਾਰਾ ਸਿੱਖ ਜਗਤ ਸ਼ਹਾਦਤ ਨੂੰ ਨਮਨ ਕਰ ਰਿਹਾ ਹੈ, ਉੱਥੇ ਇਹਨਾਂ ਦੇ ਸਕੂਲਾਂ ਦੇ ਵਿੱਚ ਇਹ ਜਾ ਕਰਕੇ ਉੱਥੇ ਬੈਂਡ ਬਾਜਿਆਂ ਦੇ ਨਾਲ ਇਹਨਾਂ ਦਾ ਸਵਾਗਤ ਹੋ ਰਿਹਾ ਲੁਧਿਆਣੇ ਦੇ ਸਕੂਲਾਂ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੀਫ ਖਾਲਸਾ ਦੀਵਾਨ, ਜੋ ਕਿ ਸਿੱਖਾਂ ਦੀ ਇੱਕ ਸਿਰਮੌਰ ਵਿੱਦਿਅਕ ਅਤੇ ਧਾਰਮਿਕ ਸੰਸਥਾ ਹੈ, ਉਹਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜੋ ਮੌਜੂਦਾ ਜੋ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ ਨੇ, ਜੋ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਨੇ ਅਤੇ ਸਾਬਕਾ ਮੰਤਰੀ ਵੀ ਰਹਿ ਚੁੱਕੇ ਨੇ ਆਮ ਆਦਮੀ ਪਾਰਟੀ ਦੇ ਵਿੱਚ, ਅਸੀਂ ਗੱਲ ਕਰਨਾ ਚਾਹੁੰਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਡਾਕਟਰ ਇੰਦਰਬੀਰ ਸਿੰਘ ਨਿੱਝਰ ਨੇ ਚੀਫ ਖਾਲਸਾ ਦੀਵਾਨ ਦੀਆਂ ਨਵੀਆਂ ਨਕੋਰੀਆਂ ਬੱਸਾਂ ਕੇਜਰੀਵਾਲ ਦੀ ਰੈਲੀ ਜੋ ਕਿ ਗੁਰਦਾਸਪੁਰ ਵਿਖੇ ਹੋਈ ਸੀਗੀ, ਬੱਸ ਸਟੈਂਡ ਦਾ ਉਦਘਾਟਨ ਕਰਨ ਵਾਸਤੇ ਅਤੇ ਹੋਰ ਰੈਲੀਆਂ ਦੇ ਵਿੱਚ ਇਹਨਾਂ ਨੇ ਉੱਥੇ ਚੀਫ ਖਾਲਸਾ ਦੀਵਾਨ ਦੀਆਂ ਨਵੀਆਂ ਨਕੋਰੀਆਂ ਬੱਸਾਂ ਭੇਜੀਆਂ ਨੇ। ਹੋਰ ਉਹ ਬੱਸਾਂ ਜੋ ਕਿ ਵਿਦਿਆਰਥੀਆਂ ਦੇ ਪੈਸੇ ਦੇ ਨਾਲ, ਵਿਦਿਆਰਥੀਆਂ ਦੇ ਫੰਡਾਂ ਦੇ ਨਾਲ ਖਰੀਦੀਆਂ ਗਈਆਂ ਸੀਗੀਆਂ, ਜੋ ਕਿ ਚੀਫ ਖਾਲਸਾ ਦੀਵਾਨ ਦੀ ਪ੍ਰਾਪਰਟੀ ਹੈ, ਔਰ ਉਹਨਾਂ ਬੱਸਾਂ ਦਾ ਇਸਤੇਮਾਲ ਜਾਂ ਤਾਂ ਵਿੱਦਿਆ ਦੇ ਪ੍ਰਸਾਰ ਵਾਸਤੇ ਜਾਂ ਵਿਦਿਆਰਥੀਆਂ ਨੂੰ ਧਾਰਮਿਕ ਪ੍ਰਚਾਰ ਵਾਸਤੇ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ, ਵੱਖ-ਵੱਖ ਤਖਤਾਂ ਸਾਹਿਬਾਨ ਦੇ ਦਰਸ਼ਨ ਕਰਾਉਣ ਵਾਸਤੇ ਇਸਤੇਮਾਲ ਕੀਤੀਆਂ ਜਾਣੀਆਂ ਚਾਹੀਦੀਆਂ ਸੀਗੀਆਂ। ਉਹਨਾਂ ਬੱਸਾਂ ਦਾ ਇਸਤੇਮਾਲ ਜਿਹੜਾ ਹੈ ਉਹ ਦਿੱਲੀ ਦੀ ਸਰਕਾਰ ਦੇ ਇਸ਼ਾਰੇ ਤੇ ਅਤੇ ਭਗਵੰਤ ਮਾਨ ਦੇ ਇਸ਼ਾਰੇ ਦੇ ਉੱਤੇ ਉਹਨਾਂ ਬੱਸਾਂ ਨੂੰ ਸਿਆਸੀ ਕੰਮਾਂ ਵਾਸਤੇ ਭੇਜ ਕੇ ਵਿਦਿਆਰਥੀਆਂ ਦੇ ਫੰਡਾਂ ਦੀ, ਗੁਰੂ ਦੇ ਘਰ ਦੀ ਗੋਲਕ ਦੀ ਦੁਰਵਰਤੋਂ ਕੀਤੀ ਹੈ, ਜਿਹਦਾ ਕਿ ਸਿੱਖ ਕੌਮ ਨੇ ਬਹੁਤ ਸਖਤ ਨੋਟਿਸ ਲਿਆ ਹੈ। ਹੋਰ ਇੱਕ ਵਿੱਦਿਅਕ ਸੰਸਥਾ ਅਤੇ ਧਾਰਮਿਕ ਸੰਸਥਾ ਦਾ ਉਹਨਾਂ ਨੇ ਇੱਕ ਸਿਆਸੀਕਰਨ ਕਰਕੇ ਜਿਹੜਾ ਸਿੱਖਾਂ ਦੇ ਹਿਰਦਿਆਂ ਨੂੰ ਵਲੂੰਧਰਿਆ ਹੈ। ਔਰ ਅਸੀਂ ਇਸ ਗੱਲ ਦੀ ਅੱਜ ਸਖਤ ਨਿੰਦਾ ਕਰਦੇ ਹਾਂ ਅਤੇ ਦੇਸ਼ਾਂ ਵਿਦੇਸ਼ਾਂ ਦੀ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਡਾਕਟਰ ਇੰਦਰਬੀਰ ਸਿੰਘ ਨਿੱਝਰ, ਜੋ ਕਿ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਨੇ ਅਤੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਉਹ ਕੇਜਰੀਵਾਲ ਦਿੱਲੀ ਦੇ ਇਸ਼ਾਰਿਆਂ ਦੇ ਉੱਤੇ, ਭਗਵੰਤ ਮਾਨ ਦੇ ਇਸ਼ਾਰਿਆਂ ਦੇ ਉੱਤੇ ਇੱਕ ਸੰਸਥਾ ਨੂੰ ਬਰਬਾਦ ਕਰਨ ਦੇ ਲਈ ਉਹ ਤੁਲਿਆ ਹੋਇਆ ਹੈ। ਔਰ ਹੁਣ ਤੱਕ ਉਹਨੇ ਬਰਬਾਦੀ ਹੀ ਕੀਤੀ ਹੈ ਇਸ ਸੰਸਥਾ ਦੀ। ਔਰ ਕੇਜਰੀਵਾਲ ਦੀ ਸੋਚ, ਭਗਵੰਤ ਮਾਨ ਦੀ ਸੋਚ ਦੇ ਨਾਲ ਇਹ ਵਿਅਕਤੀ ਜਿਹੜਾ ਹੈ, ਜਿੱਥੇ ਸੰਸਥਾਵਾਂ ਨੂੰ ਖਰਾਬ ਕਰ ਰਿਹਾ ਹੈ, ਉੱਥੇ ਇਹ ਪੰਜਾਬ ਦੇ ਵਿੱਚ ਮਾਹੌਲ ਨੂੰ ਖਰਾਬ ਕਰ ਰਿਹਾ ਹੈ। ਮੈਂ ਇਹ ਗੱਲ ਪੁੱਛਣਾ ਚਾਹੁੰਦਾ ਹਾਂ ਅੱਜ ਇਸ ਮਾਧਿਅਮ ਦੇ ਰਾਹੀਂ ਸੰਗਤਾਂ ਦੇ ਬਿਹਾਫ ਦੇ ਉੱਤੋਂ ਅਤੇ ਬਾਕੀ ਸਾਰੇ ਪੰਥਕ ਸੰਸਥਾ ਜਥੇਬੰਦੀਆਂ ਵੱਲੋਂ ਕਿ ਨਿੱਝਰ ਸਾਹਿਬ ਇਹ ਦੱਸਣ ਦੀ ਕਿਰਪਾਲਤਾ ਕਰਨ ਕਿ ਇਹ ਬੱਸਾਂ ਦੇ ਵਿੱਚ ਕੌਣ ਲੋਕ ਬਹਿ ਕੇ, ਕੀ ਚੀਫ ਖਾਲਸਾ ਦੀਵਾਨ ਦੇ ਸਕੂਲਾਂ ਦਾ ਸਟਾਫ, ਕੀ ਵਿਦਿਆਰਥੀ ਬੈਠ ਕੇ ਉਸ ਰੈਲੀ ਵਿੱਚ ਗਏ ਸੀਗੇ? ਕੀ ਇਹ ਦੱਸਣਗੇ ਕਿ ਚੀਫ ਖਾਲਸਾ ਦੀਵਾਨ ਦੀ ਕਿਹੜੀ ਐਗਜ਼ੈਕਟਿਵ ਦੇ ਵਿੱਚ, ਕਿਹੜੇ ਹਾਊਸ ਦੇ ਵਿੱਚ ਇਹ ਮਤੇ ਪਾਸ ਕੀਤੇ ਸੀਗੇ ਅਤੇ ਪ੍ਰਵਾਨਗੀ ਲਈ ਸੀਗੀ? ਕੀ ਅੱਜ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਆਪਣੀ ਰੈਲੀਆਂ ਦੇ ਵਿੱਚ ਇਹਨਾਂ ਕੋਲੋਂ ਬੱਸਾਂ ਲੈ ਰਹੀ ਹੈ ਕਿ ਕੱਲ੍ਹ ਨੂੰ congress ਦੀ ਅਗਰ ਰੈਲੀ ਹੋਏਗੀ, ਭਾਜਪਾ ਦੀ ਰੈਲੀ ਹੋਏਗੀ, akali dal ਦੀ ਰੈਲੀ ਹੋਏਗੀ ਜਾਂ ਹੋਰ ਕੋਈ ਰੈਲੀਆਂ ਹੋਣਗੀਆਂ, ਤਾਂ ਉੱਥੇ ਵੀ ਚੀਫ ਖਾਲਸਾ ਦੀਵਾਨ ਦਾ ਸਰਮਾਇਆ, ਚੀਫ ਖਾਲਸਾ ਦੀਵਾਨ ਦੀ ਸੰਪਤੀ ਜਿਹੜੀ ਕਿ ਵਿਦਿਆਰਥੀਆਂ ਦੀ ਜਾਇਦਾਦ ਹੈ, ਵਿਦਿਆਰਥੀਆਂ ਦਾ ਹੱਕ ਬਣਦਾ ਹੈ, ਕਿ ਉਹਨਾਂ ਨੂੰ ਉੱਥੇ ਵੀ ਭੇਜਿਆ ਜਾਏਗਾ? ਸੋ ਇਹ ਸਿਆਸੀਕਰਨ ਕਰਕੇ ਇਹਨਾਂ ਨੇ ਆਪਣੇ ਹਿੱਤਾਂ ਦੀ ਰੱਖਿਆ ਕਰਨ ਵਾਸਤੇ, ਆਪਣੇ ਹਿੱਤਾਂ ਦੇ ਵਾਸਤੇ ਇਹਨਾਂ ਨੇ ਇਹ ਬੱਸਾਂ ਭੇਜੀਆਂ ਨੇ, ਜਿਹਦਾ ਕਿ ਅਸੀਂ ਪੰਥਕ ਜਥੇਬੰਦੀਆਂ ਦੇ ਤੌਰ ਦੇ ਉੱਤੇ, ਇਹ ਮੇਰੇ ਨਾਲ ਇਸ ਵੇਲੇ ਸਰਦਾਰ ਪ੍ਰੋਫੈਸਰ ਹਰੀ ਸਿੰਘ ਬੈਠੇ ਨੇ, ਜੋ ਕਿ ਸਿੱਖ ਫੋਰਮ ਦੇ ਪ੍ਰਧਾਨ ਨੇ, ਔਰ ਇਹਨਾਂ ਦੇ ਵੀ ਇਹੋ ਭਾਵਨਾਵਾਂ ਨੇ। ਮੇਰੇ ਨਾਲ ਸਰਦਾਰ ਅਵਤਾਰ ਸਿੰਘ ਜੀ ਬੈਠੇ ਨੇ, ਉਹਨਾਂ ਦੀਆਂ, ਅਤੇ ਸਰਦਾਰ ਹਰਦਿਆਲ ਸਿੰਘ ਬੈਠੇ ਨੇ। ਇਹ ਸਾਰਿਆਂ ਦੀ ਇਹੋ ਹੀ ਭਾਵਨਾਵਾਂ ਨੇ ਕਿ ਚੀਫ ਖਾਲਸਾ ਦੀਵਾਨ ਜਿਹੜਾ ਹੈ ਉਹ ਇਸ ਵੇਲੇ ਬਿਲਕੁਲ ਬਰਬਾਦੀ ਦੇ ਕਿਨਾਰੇ ਤੇ ਹੈ। ਉਹ ਸਾਰਾ ਕੁਝ ਡਾਕਟਰ ਇੰਦਰਵੀਰ ਸਿੰਘ ਨਿੱਝਰ ਕਰਕੇ ਹੋ ਰਿਹਾ। ਮੈਂ ਇੱਥੇ ਗੱਲ ਇਹ ਵੀ ਕਹਿਣਾ ਚਾਹਾਂਗਾ, 17 ਦਸੰਬਰ ਵਾਲੇ ਦਿਨ 2023 ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਾ ਦਿਨ ਸੀਗਾ। ਸਾਰਾ ਸਿੱਖ ਜਗਤ ਉਸ ਸ਼ਹਾਦਤ ਦੇ ਪ੍ਰੋਗਰਾਮ ਨੂੰ ਮਨਾ ਰਿਹਾ ਹੈ। ਹੋਰ ਇਹਨਾਂ ਨੇ ਕੀ ਕੀਤਾ? ਆਪਣੇ ਸਕੂਲਾਂ ਦੇ ਵਿੱਚ, ਲੁਧਿਆਣੇ ਦੇ ਸਕੂਲ ਦੇ ਵਿੱਚ ਉਹਨਾਂ ਨੇ ਕੀ ਕੀਤਾ ਹੈ? ਉੱਥੇ ਐਨੂਅਲ ਫੰਕਸ਼ਨ ਰੱਖਿਆ। ਐਨੂਅਲ ਫੰਕਸ਼ਨ ਰੱਖ ਕੇ ਉੱਥੇ ਇੱਕ ਦੂਸਰੇ ਨੂੰ ਸਰੋਪਾ ਦਿੱਤੇ ਜਾ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਹੋਰ ਇੱਥੇ ਤੱਕ ਕਿ ਇੱਕ ਸਕੂਲ ਦੇ ਵਿੱਚ ਜਿਹੜੀਆਂ ਲੈਬੋਰਟਰੀਜ਼ ਦਾ ਉਦਘਾਟਨ ਕੀਤਾ ਗਿਆ, ਉੱਥੇ ਇਹਨਾਂ ਨੇ ਕੇਕ ਕੱਟੇ। ਇਹ ਸਾਡੀ ਸੱਭਿਅਤਾ ਦਾ ਹਿੱਸਾ ਨਹੀਂ ਹੈ। ਫਿਰ ਨਾਲ ਦੇ ਨਾਲ ਇਹ ਵੀ ਮੈਂ ਕਹਾਂ ਕਿ ਉਹਨਾਂ ਸਮਾਗਮਾਂ ਦੇ ਵਿੱਚ ਇੱਕ ਪਾਸੇ ਸਾਰਾ ਸਿੱਖ ਜਗਤ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹਾਦਤ ਦਾ ਦਿਨ ਮਨਾ ਰਿਹਾ ਹੈ, ਦੂਜੇ ਪਾਸੇ ਸਾਡੇ ਕੋਲ ਵੀਡੀਓਜ਼ ਨੇ ਕਿ ਇਹ ਭੰਗੜੇ ਪਾ ਰਹੇ ਨੇ ਸਕੂਲਾਂ ਦੇ ਪ੍ਰੋਗਰਾਮਾਂ ਵਿੱਚ। ਸਾਧ ਸੰਗਤ ਜੀ, ਖਾਲਸਾ ਜੀ, ਇਹ ਭੰਗੜੇ ਪਾ ਰਹੇ ਨੇ। ਔਰ ਇੱਥੇ ਤੱਕ ਕਿ ਉਹਨਾਂ ਸਕੂਲਾਂ ਦੇ ਵਿੱਚ ਜਿੱਥੇ ਕਿ ਐਨੂਅਲ ਪ੍ਰੋਗਰਾਮ ਕੀਤੇ ਗਏ, ਉੱਥੇ ਇਹਨਾਂ ਨੇ ਆਪ ਵੀ ਭੰਗੜੇ ਪਾਏ ਅਤੇ ਵਿਦਿਆਰਥੀਆਂ ਨੂੰ ਵੀ ਭੰਗੜੇ ਪਾਏ।
ਐਸਾ ਕਲਚਰ ਸਾਡਾ ਕਲਚਰ ਨਹੀਂ ਹੈ, ਇਹ ਸਭਿਅਤਾ ਸਾਡੀ ਨਹੀਂ ਹੈ। ਸਿੱਖ ਧਰਮ ਦੇ ਬੁਨਿਆਦੀ ਸਿਧਾਂਤਾਂ ਦੇ ਉਲਟ ਹੈ। ਜਿੱਥੇ ਇੱਕ ਪਾਸੇ ਸਾਰਾ ਸਿੱਖ ਜਗਤ ਸ਼ਹਾਦਤ ਨੂੰ ਨਮਨ ਕਰ ਰਿਹਾ ਹੈ, ਉੱਥੇ ਇਹਨਾਂ ਦੇ ਸਕੂਲਾਂ ਦੇ ਵਿੱਚ ਇਹ ਜਾ ਕਰਕੇ ਉੱਥੇ ਬੈਂਡ ਬਾਜਿਆਂ ਦੇ ਨਾਲ ਇਹਨਾਂ ਦਾ ਸਵਾਗਤ ਕਰ ਰਿਹਾ ਹੈ। ਲੁਧਿਆਣੇ ਦੇ ਸਕੂਲਾਂ ਦੇ ਵਿੱਚ ਬੈਂਡ ਬਾਜੇ ਵੱਜ ਰਹੇ ਨੇ, ਇਹਨਾਂ ਨੂੰ ਸਵਾਗਤ ਕੀਤਾ ਜਾ ਰਿਹਾ ਹੈ, ਇਹਨਾਂ ਨੂੰ ਸਰੋਪੇ ਦਿੱਤੇ ਜਾ ਰਹੇ ਨੇ, ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ, ਇਹ ਭੰਗੜੇ ਪਾ ਰਹੇ ਨੇ। ਇਹ ਸਾਰਾ ਕੁਝ ਸਾਡੇ ਕੋਲ ਵੀਡੀਓ ਦੇ ਰੂਪ ਦੇ ਵਿੱਚ, ਫੋਟੋਆਂ ਦੇ ਰੂਪ ਵਿੱਚ ਸਾਰਾ ਕੁਝ ਸਾਡੇ ਕੋਲ ਅਵੇਲੇਬਲ ਹੈ। ਅਸੀਂ ਐਵੇਂ ਹੀ ਦੋਸ਼ ਨਹੀਂ ਲਗਾ ਰਹੇ, ਕਿਉਂਕਿ ਸਾਡੀਆਂ ਸੰਸਥਾਵਾਂ ਇਸ ਵੇਲੇ ਬਿਲਕੁਲ ਗਿਰਾਵਟ ਵੱਲ ਪਾਸੇ ਜਾ ਰਹੀਆਂ ਨੇ। ਅਸੀਂ ਇੱਕ ਪੰਥਕ ਦਰਦ ਲੈ ਕਰਕੇ ਸੰਗਤ ਦੇ ਸਾਹਮਣੇ, ਖਾਲਸਾ ਪੰਥ ਦੀ ਕਚਹਿਰੀ ਦੇ ਸਾਹਮਣੇ ਅਸੀਂ ਬੋਲ ਰਹੇ ਹਾਂ, ਕਿਉਂਕਿ ਚੀਫ ਖਾਲਸਾ ਦੀਵਾਨ ਦਾ ਜਿਹੜਾ ਸੰਵਿਧਾਨ ਹੈ, ਉਹ ਸੰਵਿਧਾਨ ਦੇ ਵਿੱਚ ਖਾਲਸਾ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਲਿਖੀ ਗਈ ਹੈ। ਉਹਦੇ ਵਿੱਚ ਇਹ ਲਿਖਿਆ ਗਿਆ ਕਿ ਬੱਚੇ ਜਿਹੜੇ ਨੇ, ਉਹ ਜਿਹੜੇ ਸਟਾਫ ਹੈ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੋਚ ਨੂੰ ਸਮਰਪਿਤ ਹੋਏਗਾ। ਸੋ ਇਹ ਸਾਰਾ ਕੁਝ ਜਿਹੜਾ ਸੀਗਾ ਦੀਵਾਨ, ਬੁਨਿਆਦੀ ਤੌਰ ਤੇ ਜਿਹੜੇ ਭਾਈ ਵੀਰ ਸਿੰਘ ਨੇ ਅਤੇ ਉਹਨਾਂ ਦੇ ਸਾਥੀਆਂ ਨੇ ਇਹ ਦੀਵਾਨ ਦੀ ਸਥਾਪਨਾ ਕੀਤੀ ਸੀਗੀ, ਇਹ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੀਤੀ ਸੀਗੀ। ਇਹ ਸਕੂਲ ਜਿਹੜੇ ਬਣੇ ਸੀਗੇ ਵਿੱਦਿਆ ਦੇ ਪ੍ਰਸਾਰ ਵਾਸਤੇ, ਗੁਰਮਤਿ ਦੇ ਪ੍ਰਸਾਰ ਵਾਸਤੇ ਅਤੇ ਸਿੱਖੀ ਨੂੰ ਪ੍ਰਫੁੱਲਤ ਕਰਨ ਵਾਸਤੇ, ਖਾਲਸਾ ਜੀ ਕੇ ਬੋਲਬਾਲੇ ਵਾਸਤੇ ਇਹ ਸਾਰੇ ਸੰਸਥਾਵਾਂ ਬਣੀਆਂ ਸੀਗੀਆਂ। ਲੇਕਿਨ ਅੱਜ ਇਹ ਕੇਜਰੀਵਾਲ ਦੀ ਸੋਚ ਅਤੇ ਭਗਵੰਤ ਮਾਨ ਦੀ ਸੋਚ ਨੂੰ ਲੈ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੋਚ ਇੱਥੇ ਨਹੀਂ ਚੱਲ ਰਹੀ। ਇੱਥੇ ਕਿਤਾ ਸੋਚ ਜਿਹੜੀ ਚੱਲ ਰਹੀ ਹੈ, ਉਹ ਬੱਸਾਂ ਭੇਜੀਆਂ ਜਾ ਰਹੀਆਂ ਨੇ ਕੇਜਰੀਵਾਲ ਨੂੰ ਪ੍ਰਮੋਟ ਕਰਨ ਵਾਸਤੇ, ਬੱਸਾਂ ਭੇਜੀਆਂ ਜਾ ਰਹੀਆਂ ਨੇ ਭਗਵੰਤ ਮਾਨ ਨੂੰ ਪ੍ਰਮੋਟ ਕਰਨ ਵਾਸਤੇ। ਅਸੀਂ ਇਸ ਗੱਲ ਦੀ ਭਰਪੂਰ ਨਿੰਦਾ ਕਰਦੇ ਹਾਂ ਅਤੇ ਸਮੁੱਚੇ ਖਾਲਸਾ ਪੰਥ ਨੂੰ ਬੇਨਤੀ ਕਰਦੇ ਹਾਂ ਕਿ ਇਸ ਦੇ ਵਿਰੁੱਧ ਆਵਾਜ਼ ਬੁਲੰਦ ਕੀਤੀ ਜਾਵੇ। ਹੁਣ ਮੈਂ ਬੇਨਤੀ ਕਰਾਂਗਾ, ਮੇਰੇ ਨਾਲ ਸਰਦਾਰ ਅਵਤਾਰ ਸਿੰਘ ਜੀ ਬੈਠੇ ਨੇ, ਇਹ ਵੀ ਕੁਝ ਕਹਿਣਾ ਚਾਹੁੰਦੇ ਨੇ। ਸਰਦਾਰ ਅਵਤਾਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪ੍ਰੋਫੈਸਰ ਬਲਜਿੰਦਰ ਸਿੰਘ ਨੇ ਜੋ ਕੁਝ ਵੀ ਕਿਹਾ, ਮੈਂ ਉਹਨਾਂ ਨਾਲ 100% ਨਹੀਂ, 200% ਸਹਿਮਤ ਹਾਂ। ਇਹ ਸਾਰਾ ਕੁਝ ਜੋ ਹੋ ਰਿਹਾ ਹੈ, ਕੀ ਇਹ ਚੀਫ ਖਾਲਸਾ ਦੀਵਾਨ ਦੇ ਸੰਵਿਧਾਨ ਦੇ ਮੁਤਾਬਕ ਹੋ ਰਿਹਾ? ਚੀਫ ਖਾਲਸਾ ਦੀਵਾਨ ਸਿਰਫ ਤੇ ਸਿਰਫ ਇੱਕ ਧਾਰਮਿਕ ਤੇ ਵਿੱਦਿਅਕ ਸੰਸਥਾ ਹੈ। ਉਹਦੇ ਵਿੱਚ ਰਾਜਨੀਤੀ ਕਿੱਥੋਂ ਆ ਗਈ? ਨਿੱਝਰ ਸਾਹਿਬ ਤੋਂ ਪਹਿਲਾਂ ਇੱਥੇ ਕੋਈ ਰਾਜਨੀਤੀ ਨਹੀਂ ਸੀ। ਜਦੋਂ ਦੇ ਇਹ ਮੰਤਰੀ ਹਟਾਏ ਗਏ ਨੇ, ਉਸ ਤੋਂ ਬਾਅਦ ਇਹ ਰਾਜਨੀਤੀ ਸ਼ੁਰੂ ਹੋਈ ਹੈ। ਅੱਜ ਇਹਨਾਂ ਨੇ ਬੱਸਾਂ ਭੇਜੀਆਂ ਨੇ, ਕੱਲ੍ਹ ਨੂੰ ਹੋਰ ਵੀ ਕੁਝ ਕਰਨਗੇ। ਸੋ ਇਸ ਵਾਸਤੇ ਇਸ ਨੂੰ ਰੋਕਣਾ ਹਰ ਸਿੱਖ ਦਾ ਫਰਜ਼ ਹੈ।
ਹਰ ਮੈਂਬਰ ਦਾ ਫਰਜ਼ ਹੈ। ਔਰ ਮੈਂ ਇੱਥੇ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਵਾਂ ਤੇ ਪੁੱਛਣੀ ਵੀ ਚਾਹੁੰਦਾ ਵਾਂ ਕਿ ਬੜੇ ਅਫਸੋਸ ਦੀ ਗੱਲ ਹੈ, ਪਤਾ ਨਹੀਂ ਕਿੱਥੇ ਚੀਫ ਖਾਲਸਾ ਦੀਵਾਨ ਦਾ ਪ੍ਰਧਾਨ ਤੇ ਬਾਕੀ ਦੇ ਅਹੁਦੇਦਾਰ ਸੁੱਤੇ ਹੋਏ ਨੇ। ਕੀ ਦਸਮ ਪਿਤਾ ਦੇ ਇਸ ਸ਼ਹੀਦੀ ਹਫ਼ਤੇ ਵਿੱਚ ਮੀਟ ਤੇ ਸ਼ਰਾਬ ਦੀਆਂ ਦੁਕਾਨਾਂ ਬੰਦ ਕਰਵਾਉਣੀਆਂ ਚੀਫ ਖਾਲਸਾ ਦੀਵਾਨ ਦਾ ਫਰਜ਼ ਨਹੀਂ? ਕੀ ਚੀਫ ਖਾਲਸਾ ਦੀਵਾਨ ਨੂੰ ਇਹਦੇ ਬਾਰੇ ਕੋਈ ਸਟੈਪ ਨਹੀਂ ਸੀ ਲੈਣਾ ਚਾਹੀਦਾ? ਕੀ ਕੀ ਕੀਤਾ ਇਹਨਾਂ ਨੇ? ਇਹ ਸਿਰਫ ਸਕੂਲਾਂ ਵਿੱਚ ਭੰਗੜੇ ਪਾ ਸਕਦੇ ਨੇ, ਕੇਕ ਕੱਟ ਸਕਦੇ ਨੇ? ਔਰ ਇਹਨਾਂ ਨੂੰ ਮੈਂ ਹੁਣ ਕੀ ਲਫ਼ਜ਼ ਵਰਤਾਂ ਕਿ ਲੁਧਿਆਣੇ ਗਏ ਨੇ, 68 ਮੈਂਬਰਾਂ ਵਿੱਚੋਂ ਸਿਰਫ 5 ਮੈਂਬਰ ਉੱਥੇ ਆਏ ਨੇ। ਇਹ ਹੈ ਇਹਨਾਂ ਦੀ ਮਸ਼ਹੂਰੀ। ਔਰ ਜੋ ਉੱਥੇ ਹੋਇਆ ਉਹ ਤੁਹਾਨੂੰ ਪ੍ਰੋਫੈਸਰ ਸਾਹਿਬ ਨੇ ਪੂਰੇ ਡਿਟੇਲ ਵਿੱਚ ਦੱਸ ਦਿੱਤਾ। ਸੋ ਮੇਰੀ ਤੇ ਇੱਕੋ ਹੀ ਬੇਨਤੀ ਹੈ ਕਿ ਸਾਨੂੰ ਇਸ ਪੰਦਰਵਾੜੇ ਵਿੱਚ ਸ਼ਰਾਬ ਤੇ ਮੀਟ ਦੀਆਂ ਦੁਕਾਨਾਂ ਬੰਦ ਕਰਨ ਵਾਸਤੇ ਸਰਕਾਰ ਨੂੰ ਬੇਨਤੀ ਮੰਗ ਪੱਤਰ ਦੇਣਾ ਚਾਹੀਦਾ, ਜਿਹੜਾ ਕਿ ਅੱਜ ਪ੍ਰੋਫੈਸਰ ਹਰੀ ਸਿੰਘ ਜੀ ਤੇ ਉਹਨਾਂ ਦੇ ਸਾਥੀ ਡਿਪਟੀ ਕਮਿਸ਼ਨਰ ਸਾਹਿਬ ਨੂੰ ਦੇ ਕੇ ਆਏ ਨੇ। ਸੋ ਮੈਂ ਇਹੋ ਹੀ ਕਹਿਣਾ ਚਾਹਾਂਗਾ ਕਿ ਸਿੱਖੋ ਜਾਗੋ, ਜਾਗੋ, ਚੀਫ ਖਾਲਸਾ ਦੀਵਾਨ ਦੇ ਮੈਂਬਰ ਸਾਹਿਬਾਨ ਜਾਗੋ। ਕਦੋਂ ਜਾਗੋਗੇ? ਇੰਨੀ ਲੰਮੀ ਨੀਂਦ ਤੇ ਨਹੀਂ ਚਾਹੀਦੀ। ਇਸ ਵਾਸਤੇ ਜਾਗੋ ਤੇ ਜਾਗ ਕੇ ਇਸ ਭਾਈ ਸਾਹਿਬ ਡਾਕਟਰ ਵੀਰ ਸਿੰਘ ਜੀ ਦੀ ਸੰਸਥਾ ਨੂੰ ਇਹੋ ਜਿਹੇ ਮਲੇਸ਼ਾਂ ਤੋਂ ਬਚਾਓ,
ਬਚਾ ਲਓ।
ਇਹੋ ਹੀ ਮੇਰੀ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ,
ਮੈਂ ਇਹ ਗੱਲ ਬਹੁਤ ਠੀਕ ਕਿਹਾ ਹੈ ਸਰਦਾਰ ਅਵਤਾਰ ਸਿੰਘ ਉਹਨਾਂ ਨੇ ਕਿ ਚੀਫ ਖਾਲਸਾ ਦੀਵਾਨ ਇੱਕ ਮੋਹਰੀਆਂ ਸੰਸਥਾ ਚੋਂ ਆਉਂਦੀ ਹੈ, ਸਿੱਖ ਸੰਸਥਾ ਵਿੱਚੋਂ। ਔਰ ਇਸ ਸੰਸਥਾ ਤੇ ਜਿਵੇਂ ਮੈਂ ਦੱਸਿਆ ਪ੍ਰਧਾਨ ਡਾਕਟਰ ਇੰਦਰਵੀਰ ਸਿੰਘ ਨਿੱਝਰ ਨੇ, ਹੋਰ ਇਹ ਬੜੇ ਆਰਾਮ ਦੇ ਨਾਲ ਭਗਵੰਤ ਮਾਨ ਨੂੰ ਇਹ ਗੱਲ ਜ਼ੋਰ ਪਾ ਕੇ ਕਹਿ ਸਕਦੇ ਸੀਗੇ ਕਿ ਅੰਮ੍ਰਿਤਸਰ ਗੁਰੂ ਕੀ ਨਗਰੀ ਹੈ ਔਰ ਇਸ ਨਗਰੀ ਦੇ ਵਿੱਚ ਜਿਹੜਾ ਹੈ ਅਤੇ ਫਤਿਹਗੜ੍ਹ ਸਾਹਿਬ ਅਤੇ ਬਾਕੀਆਂ ਥਾਵਾਂ ਤੇ ਇਹ ਸਾਹਿਬਜ਼ਾਦਿਆਂ ਦਾ ਜਿਹੜਾ ਪੰਦਰਵਾੜਾ ਮਨਾਇਆ ਜਾ ਰਿਹਾ ਹੈ, ਔਰ ਉਸ ਪੀਰੀਅਡ ਦੇ ਦੌਰਾਨ ਪੂਰੇ ਸ਼ਹਿਰ ਦੇ ਵਿੱਚ ਸ਼ਰਾਬ ਦੀਆਂ ਦੁਕਾਨਾਂ, ਸਿਗਰਟ ਬੀੜੀ ਦੀਆਂ ਦੁਕਾਨਾਂ, ਮੀਟ ਦੀਆਂ ਦੁਕਾਨਾਂ, ਇਹਨਾਂ ਸਾਰਿਆਂ ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਲੇਕਿਨ ਜਿਵੇਂ ਸਰਦਾਰ ਅਵਤਾਰ ਸਿੰਘ ਨੇ ਗੱਲ ਕੀਤੀ ਹੈ, ਇਹ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ। ਇਹ ਤਾਂ ਜਿਹੜੇ ਨੇ ਆਪਣੀ ਜਿਹੜੀ ਮਿਨਿਸਟਰੀ ਇਹਨਾਂ ਦੀ ਗੁਆਚ ਗਈ ਹੈ, ਉਸ ਨੂੰ ਦੁਬਾਰਾ ਹਾਸਲ ਕਰਨ ਵਾਸਤੇ ਚੀਫ ਖਾਲਸਾ ਦੀਵਾਨ ਦੀ ਸੰਪਤੀ ਜਿਹੜੀ ਹੈ ਬੱਸਾਂ ਦੇ ਰੂਪ ਵਿੱਚ ਅਤੇ ਹੋਰ ਧਨ ਦੌਲਤ ਦੇ ਰੂਪ ਵਿੱਚ ਇਹ ਕੇਜਰੀਵਾਲ ਦੇ ਚਰਨਾਂ ਦੇ ਵਿੱਚ ਨਿਛਾਵਰ ਕਰ ਰਹੇ ਨੇ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।